ਹੋ ਗਿਆ, ਕਿਉਂਕਿ ਟਾਈਮ ਸੀਗਾ ਹੰਸਰਾਜ ਦਾ ਪੰਜ ਵਜੇ ਦਾ ਆਉਣ ਦਾ ਸਾਦਿਕ, ਤੇ ਉਹ ਹੰਸਰਾਜ ਨੇ ਜੋ ਜਿਹੜਾ ਕਿ ਕਿਸਾਨਾਂ ਦੇ ਵਿਰੋਧ ਨੂੰ ਦੇਖਦਿਆਂ ਹੋਇਆ ਟਾਈਮ ਨੂੰ ਬਹੁਤ ਟਾਲਿਆ, ਬਹੁਤ ਕੋਸ਼ਿਸ਼ ਕੀਤੀ ਵੀ ਕਿਸਾਨ ਇੱਥੋਂ ਚਲੇ ਜਾਣ ਤੇ ਮੈਂ ਆਪ ਦਾ ਪ੍ਰੋਗਰਾਮ ਕਰਕੇ ਇੱਥੋਂ ਜਾਵਾਂ, ਪਰ ਕਿਸਾਨ ਅੜੀ ਦੇ ਪੱਕੇ ਨੇ, ਬਜਿੱਦ ਨੇ, ਕਿਉਂਕਿ ਕਿਸਾਨਾਂ ਬੀਜੇਪੀ ਸਰਕਾਰ ਜਿਹੜੀ ਕਿ ਤਾਨਾਸ਼ਾਹ ਸਰਕਾਰ ਸਾਡੇ ਦੇਸ਼ ਵਿੱਚ ਚੱਲ ਰਹੀ ਆ, ਉਹ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਸਾਡੀਆਂ ਜ਼ਮੀਨਾਂ ਨੂੰ ਖੋਹਣ ਦੀ ਕੋਸ਼ਿਸ਼ ਕਰ ਰਹੀ ਆ, ਸਾਡੇ ਕਾਰੋਬਾਰ ਨੂੰ ਖੋਹਣ ਦੀ ਕੋਸ਼ਿਸ਼ ਕਰ ਰਹੀ ਆ, ਮਜ਼ਦੂਰ ਦੀ ਮਜ਼ਦੂਰੀ ਨੂੰ ਖੋਹਣ ਦੀ ਕ- ਕੋਸ਼ਿਸ਼ ਕਰ ਰਹੀ ਆ। ਤੇ ਬੀਜੇਪੀ ਦੀ ਟਿਕਟ ਤੇ ਲੜ ਰਿਹਾ ਹੰਸਰਾਜ ਹੰਸ ਇਹਨਾਂ ਦਾ ਪੂਰਾ ਦਲਾਲ ਬਣ ਕੇ ਪੰਜਾਬ ਦੇ ਵਿੱਚ, ਖਾਸ ਕਰ ਫਰੀਦਕੋਟ ਦੇ ਵਿੱਚ ਆ ਕੇ ਇਹ ਬੇਸ਼ਰਮ, ਐਡਾ ਕੁ ਬੇਸ਼ਰਮ ਹੈ ਕਿ ਸਾਡੇ ਸਵਾਲਾਂ ਤੋਂ ਭੱਜ ਰਿਹਾ। ਅਸੀਂ ਇਹਨੂੰ ਰੋਕ ਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਇੱਕ ਮਿੰਟ ਵੀ ਸਾਡੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਤਿਆਰ ਨਹੀਂ। ਜਿੰਨਾ ਚਿਰ ਕਾਰਪੋਰੇਟ ਘਰਾਣੇ ਦੀਆਂ ਜੜ੍ਹਾਂ ਇਸ ਦੇਸ਼ ਤੋਂ।